ਦੇਖੋ ਆਪਣੀ ਸਰਫੇਸ ਸੀਡਰ ਵਾਲੀ ਕਣਕ। ਪਰਸੋਂ ਯਾਰ ਆਪਣੇ ਕੋਲ ਆਏ ਸੀਗੇ ਸੈਕਟਰੀ ਸਾਹਿਬ ਤੇ ਉਹਨਾਂ ਦੇ ਨਾਲ ਤੀ ਡਾਇਰੈਕਟਰ ਸਾਹਿਬ। ਸ਼ਾਮ ਦੇ ਟਾਈਮ ਆਏ ਤੀ, ਥੋੜ੍ਹਾ ਜਿਹਾ ਹਨੇਰਾ ਹੋ ਗਿਆ ਤੇ ਉਹਨਾਂ ਦੀ ਵੀਡੀਓ ਬਣੀ ਨਹੀਂ ਹਨੇਰੇ 'ਚ, ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਪਹਿਲਾਂ ਗੱਲਾਂ ਮਾਰੀ ਗਏ ਮੋਟਰ 'ਤੇ ਬੈਠੇ, ਫਿਰ ਇੱਧਰ ਜਾਨੂੰ ਆਏ, ਥੋੜ੍ਹਾ ਜਿਹਾ ਲੇਟ ਹੋ ਗਏ। ਯਾਰ ਜੇ ਆਪਾਂ ਖੇਤ 'ਚ ਕੁਛ ਕਰਦੇ ਹਾਂ ਤਾਂ ਅਫਸਰ ਤਾਂ ਆਉਣਗੇ। ਆ ਦੇਖੋ ਹੁਣ ਸਰਫੇਸ ਸੀਡਰ ਨਾਲ ਕਣਕ ਬੀਜੀ ਹੋਈ ਆ ਆਪਣੀ। ਸਾਨੂੰ ਕੋਈ ਨਹੀਂ ਤੀ ਪਤਾ ਵੀ ਸਾਡੇ ਖੇਤ 'ਚ ਏਡੇ ਏਡੇ ਅਫਸਰ ਆਉਣਗੇ ਦੇਖਣ। ਐਤਕੀ ਮੈਨੂੰ ਛੇਵਾਂ ਸਾਲ ਆ। ਪਹਿਲਾਂ ਆਪਾਂ ਮਲਚਿੰਗ ਵਿਧੀ ਵਾਲੀ ਬੀਜਦੇ ਤੀ ਛਿੱਟਾਂ ਮਾਰ ਕੇ। ਐਤਕੀ 6 ਕਿੱਲੇ ਆਪਾਂ ਸਰਫੇਸ ਸੀਡਰ ਨਾਲ ਬੀਜ ਤੇ, ਬਾਕੀ ਮਲਚਿੰਗ ਵਿਧੀ ਵਾਲੀ ਵੀ ਹੈਗੀ ਆ, ਰੂਟਾਵੇਟਰ ਨਾਲ ਵੀ ਹੈਗੀ ਆ। ਜਾਣੀ ਮੈਂ ਤੁਹਾਨੂੰ ਵੀਰ ਇਹੀ ਕਹਿਣਾ ਵੀ ਜੇ ਆਪਾਂ ਕੁਛ ਕਰਦੇ ਆ ਨਾ ਤਾਂ ਅਫਸਰ ਤਾਂ ਆਉਂਦੇ ਆ। ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਨੇ, ਤੀਏ ਚੌਥੇ ਦਿਨ ਕੋਈ ਨਾ ਕੋਈ ਅਫਸਰ ਆਉਂਦਾ ਹੀ ਆ। ਹੁਣ PAU ਦੀ ਪੂਰੀ ਟੀਮ ਤੀ ਨਾਲ, ਆਪਣੇ KVK Samrala ਤੋਂ ਸੀਗੇ ਨਾਲ ਡਾਕਟਰ ਸਾਹਿਬ। ਸੈਕਟਰੀ ਸਾਹਿਬ ਨੂੰ ਸਾਰੀਆਂ ਮੈਂ ਤੁਹਾਡੀਆਂ ਗੱਲਾਂ ਦੱਸੀਆਂ। ਉਹ ਕਹਿੰਦੇ ਜੀ ਸਾਡੇ ਤੱਕ ਤਾਂ ਤੁਹਾਡੀ ਗੱਲ ਪਹੁੰਚਦੀ ਨਹੀਂ। ਜੇ ਆਪਾਂ ਕੁਛ ਕਰਦੇ ਹਾਂ ਨਾ, ਅਫਸਰ ਜ਼ਰੂਰ ਤੁਹਾਨੂੰ ਮਿਲਦਾ। ਹੁਣ ਦੇਖੋ ਆਪਣੇ ਕੋਲ ਸੈਕਟਰੀ ਸਾਹਿਬ ਆਏ ਨੇ ਚੰਡੀਗੜ੍ਹ ਤੋਂ, ਨਾਲ ਉਹਨਾਂ ਦੇ ਡਾਇਰੈਕਟਰ ਸਾਹਿਬ ਸੀਗੇ ਢੱਟ ਸਾਹਿਬ। ਉਹਨਾਂ ਨੂੰ ਮੈਂ ਦੋ ਚਾਰ ਗੱਲਾਂ ਉਹਨਾਂ ਨੂੰ ਦੱਸੀਆਂ। ਉਹ ਕਹਿੰਦੇ ਸਾਡੇ ਤੱਕ ਕੋਈ ਤੁਹਾਡੀ ਜ਼ਿਮੀਂਦਾਰਾਂ ਦੀ ਗੱਲ ਇਹ ਪਹੁੰਚਦੀ ਓ ਨਹੀਂ। ਪਹਿਲੀ ਗੱਲ ਤਾਂ ਮੈਂ ਉਹਨਾਂ ਨੂੰ ਕਹੀ ਸਬਸਿਡੀਆਂ ਦੀ ਯਾਰ, ਤੁਹਾਡੇ ਜਿਹੜੀਆਂ ਆਪਾਂ ਨੂੰ ਮਸ਼ੀਨਰੀ 'ਤੇ ਸਬਸਿਡੀ ਆਉਂਦੀ ਆ। ਮੈਂ ਜੀ ਇਹ ਜਿਹੜੀ ਤੁਸੀਂ ਗਰੁੱਪ 'ਚ ਦਿੰਦੇ ਹੋ, ਇਹਨੂੰ ਬੰਦ ਕਰੋ। ਗਰੁੱਪ ਤਾਂ ਯਾਰ ਜਿਹੜਾ ਤਕੜਾ ਉਹ ਲੈ ਜਾਂਦਾ, ਉਹ ਪੰਜ ਸੱਤ ਬੰਦਿਆਂ ਦੇ ਨਾਲ ਸਾਈਨ ਕਰਾ ਲੈਂਦਾ, ਮਿੱਤਰ ਮੇਲੀਆਂ ਦੇ ਗਰੁੱਪ ਬਣਾ ਲਿਆ। ਜਿਹੜਾ 2-4 ਕਿੱਲੇ ਵਾਲਾ ਜ਼ਿਮੀਂਦਾਰ ਆ, ਉਹ ਤਾਂ ਫੇਰ ਰਹਿ ਜਾਂਦਾ। ਉਹ ਕਹਿੰਦੇ ਜੀ ਠੀਕ ਆ। ਮੈਂ ਜੀ ਸਾਨੂੰ ਚਾਹੇ 50% ਦਿਓ, ਜਿੰਨੇ ਬੰਦਿਆਂ ਨੇ ਅਪਲਾਈ ਕੀਤਾ ਸਾਰਿਆਂ ਨੂੰ ਮਿਲਣੀ ਚਾਹੀਦੀ ਆ। ਇੱਕ ਜਿਹੜੀ ਤੁਸੀਂ ਆਹ ਤੋਰ ਲਿਆ ਜੀ, ਜਿਹੜੀ ਜਨਾਨੀ ਦੇ ਨਾਂ ਅਪਲਾਈ ਕਰਦੇ ਉਹਨੂੰ ਪਹਿਲ ਆਧਾਰ। ਮੈਂ ਕਿਹਾ ਜੀ ਜਨਾਨੀ ਦੇ ਨਾਂ ਜ਼ਮੀਨ ਕਿਹਨਾਂ ਦੀ ਆ? ਜਿਨ੍ਹਾਂ ਕੋਲ ਘੱਟੋ ਘੱਟ 15 ਤੋਂ 20 ਕਿੱਲੇ। ਜਿਹਦੇ ਕੋਲ ਹੈ ਹੀ 2-3 ਕਿੱਲੇ, 4 ਕਿੱਲੇ, ਉਹ ਤਾਂ ਤੁਹਾਨੂੰ ਆਦਮੀ ਦੇ ਨਾਂ ਮਿਲਣੀ ਆ। ਉਹ ਵਿਚਾਰਾ ਫੇਰ ਸਬਸਿਡੀ ਤੋਂ ਰਹਿ ਜਾਂਦਾ।
ਠੀਕ ਹੈ ਜੀ, ਤੁਹਾਡੀਆਂ ਮੈਂ ਪੰਜ ਚਾਰ ਗੱਲਾਂ ਦੱਸੀਆਂ ਉਹਨਾਂ ਨੂੰ। ਉਹਨਾਂ ਨੇ ਫੇਰ ਆਉਣਾ ਆਹ ਹਫ਼ਤੇ 10 ਦਿਨ ਦੇ ਵਿੱਚ ਆਪਣੇ ਕੋਲ। ਉਹ ਕਹਿੰਦੇ ਉਹਨਾਂ ਦੇ ਨਾਲ ਕੋਈ ਹੋਰ ਅਫਸਰ ਨੇ ਵੀ ਆਉਣਾ, ਆਪਾਂ ਉਹਨਾਂ ਨੂੰ ਹੋਰ ਫਿਰ ਦੱਸਾਂਗੇ। ਫੇਰ ਉਹਨਾਂ ਨੇ ਇੱਕ ਦੱਸੀ ਯਾਰ, ਜਿਹੜੀ ਇਹ ਕੈਂਪ ਲਾਉਂਦੇ ਆ, ਉਹ ਕੈਂਪਾਂ ਦਾ ਸਾਨੂੰ ਕੋਈ ਫਾਇਦਾ ਨਹੀਂ। ਤੁਸੀਂ ਪਿੰਡਾਂ 'ਚ ਆਮ ਜਾ ਕੇ ਮੋੜਾਂ 'ਤੇ ਬੈਠੇ ਨੇ ਕਿਸਾਨ, ਉਹਨਾਂ ਤੋਂ ਪੁੱਛ ਲਓ। ਇਹ ਜਿਹੜੇ ਮਹਿਕਮੇ ਵਾਲੇ ਲਾਉਂਦੇ ਨੇ ਪਿੰਡਾਂ 'ਚ ਕੈਂਪ, ਉਹਦਾ ਸਾਨੂੰ ਕੋਈ ਫਾਇਦਾ ਨਹੀਂ। ਕਿਸੇ ਵੀ ਕਿਸਾਨ ਤੋਂ ਪੁੱਛ ਲਓ, ਹਰੇਕ ਬੰਦਾ ਤੁਹਾਨੂੰ ਇਹੀ ਕਹੂਗਾ। ਅੱਜ ਸਾਡੇ ਖੇਤਾਂ 'ਚ ਕਣਕ ਜਿੱਥੇ ਵੀ ਸਰਫੇਸ ਸੀਡਰ ਨਾਲ ਬੀਜੀ ਹੋਈ ਆ ਜਾਂ ਮਲਚਿੰਗ ਵਿਧੀ ਵਾਲੀ ਬੀਜੀ ਹੋਈ ਆ, ਉਹਨਾਂ ਦੇ ਖੇਤਾਂ 'ਚ ਜਾ ਕੇ ਦਿਖਾਉਣ। ਉਹਨਾਂ ਨੇ ਉਸੇ ਟਾਈਮ ਮਿੱਤਰੋ ਫੋਨ ਖੜਕਾਤਾ। ਪਰਸੋਂ ਸ਼ਾਮ ਨੂੰ ਆਏ ਤੀ, ਜਾਣੀ ਮੈਨੂੰ ਅੱਜ ਪਤਾ ਲੱਗਿਆ ਵੀ ਖੇਤੀਬਾੜੀ ਦਫ਼ਤਰ ਨੂੰ ਉੱਦਣ ਸ਼ਾਮ ਨੂੰ ਇਹ ਘੰਟੀ ਖੜਕ ਗਈ ਵੀ ਤੁਸੀਂ ਜਿਹੜੇ ਜਿਹੜੇ ਕਿਸਾਨਾਂ ਨੇ ਸਰਫੇਸ ਸੀਡਰ ਨਾਲ ਕਣਕ ਬੀਜੀ ਹੋਈ ਆ, ਉਹਨਾਂ ਦੀਆਂ ਮੋਟਰਾਂ 'ਤੇ ਜਾ ਕੇ ਕੈਂਪ ਲਾਓ ਅਤੇ ਜ਼ਿਮੀਂਦਾਰਾਂ ਨੂੰ ਲਿਜਾ ਕੇ ਉਹਨਾਂ ਦੇ ਖੇਤ ਦਿਖਾਓ। ਯਾਰ ਇਹ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਤੀ, ਉਹ ਪਹਿਲਾਂ ਹੀ ਇਹ ਉਪਰਾਲਾ ਕਰਦੇ ਮਹਿਕਮੇ ਵਾਲੇ। ਯਾਨੀ ਸੈਕਟਰੀ ਸਾਹਿਬ ਨੇ ਉਸੇ ਟਾਈਮ ਘੰਟੀ ਖੜਕਾਤੀ ਇਹਨਾਂ ਦੀ। ਆਹ ਤੁਹਾਡੇ 2-4 ਦਿਨ 'ਚ ਦੇਖ ਲਿਓ, ਮੋਟਰਾਂ ਦੇ ਕੈਂਪ ਲੱਗਣੇ ਸ਼ੁਰੂ ਹੋ ਜਾਣੇ ਨੇ ਹੁਣ। ਹੁਣ ਜਦੋਂ ਆਉਣਗੇ ਤੁਹਾਨੂੰ ਫੇਰ ਮੈਂ ਲੈ ਵੀ ਦਿਖਾਊਂ। ਉਦੋਂ ਪਰਸੋਂ ਸਾਨੂੰ ਥੋੜ੍ਹਾ ਜਿਹਾ ਲੇਟ ਹੋ ਗਏ ਅਸੀਂ, ਫੋਟੋਆਂ ਜਿਹੀਆਂ ਖਿੱਚ ਹੋਈਆਂ ਨੇ ਮਿੱਤਰੋ। ਉਹਨਾਂ ਨੂੰ ਦੱਸਿਆ ਮੈਂ ਜੀ ਦੇਖੋ, PAU Ludhiana ਦੀ ਟੀਮ ਹਰ ਟਾਈਮ ਸਾਡੇ ਨਾਲ ਆ। ਸਮਰਾਲੇ ਤੋਂ KVK ਤੋਂ ਡਾਕਟਰ ਅਰਸ਼ ਕਰਨ ਉਹਨਾਂ ਨੇ, ਉਹ ਸਾਡੇ ਕੋਲ ਹਫ਼ਤੇ ਬਾਅਦ ਇੱਕ ਚੱਕਰ ਲਾਉਂਦੇ ਨੇ ਤੇ ਸਾਨੂੰ ਲੋੜ ਹੁੰਦੀ ਅਸੀਂ ਉਹਨਾਂ ਨੂੰ ਫੋਨ ਕਰ ਲੈਂਦੇ ਹਾਂ। ਪਰ ਸਾਨੂੰ ਆ ਤੁਹਾਡੇ ਦੂਏ ਮਹਿਕਮੇ ਨਹੀਂ ਸਾਥ ਦੇ ਰਹੇ। ਇਹ ਤਾਂ ਇਹੀ ਨੇ ਜਿਹੜਾ ਕੈਂਪ ਲਾ ਕੇ ਜ਼ਿਮੀਂਦਾਰਾਂ ਨੂੰ ਸਮੋਸੇ ਖਿਲਾ ਗਏ। ਪਹਿਲਾਂ ਵੀ ਇੱਕ ਦਿਨ ਮੇਰੀ ਗੱਲ ਹੋਈ ਸੀ, ਉਹਨਾਂ ਦਾ ਫੋਨ ਆਇਆ ਸੀ ਵੀ ਤੁਹਾਡੇ ਕੋਲ ਅਸੀਂ ਆ ਰਹੇ ਹਾਂ। ਇਹਨਾਂ ਨੂੰ ਮੈਂ ਦੱਸਿਆ ਸੀ ਮਹਿਕਮੇ ਵਾਲਿਆਂ ਨੂੰ, ਪਰ ਇਹਨਾਂ ਨੇ ਗੱਲ ਅਣਸੁਣੀ ਕਰਤੀ। ਕਹਿੰਦੇ ਹੁਣ ਜਦ ਆ ਕੇ ਗਏ ਨੇ ਫੇਰ। ਆਹ ਦੇਖੋ ਤੁਹਾਡੇ ਸਾਹਮਣੇ ਆ ਕਣਕ। ਉਹ ਲਾਇਆ ਹੋਇਆ ਬੋਰਡ ਪ੍ਰਦਰਸ਼ਨੀ। ਉਹ ਕਹਿੰਦੇ ਜੇ ਸਾਡੇ ਤੱਕ ਤਾਂ ਤੁਹਾਡੇ ਕਿਸਾਨਾਂ ਦੀ ਗੱਲ ਹੀ ਨਹੀਂ ਪਹੁੰਚਦੀ। ਸਾਡੇ ਜੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ ਸਾਨੂੰ ਦੱਸੋ, ਅਸੀਂ ਬੈਠੇ ਹਾਂ, ਇਹਨਾਂ ਤੁਹਾਡਾ ਹੱਲ ਕਰਾਂਗੇ। ਮੈਂ ਜੀ ਸਾਡੇ ਜ਼ਿਮੀਂਦਾਰਾਂ ਨੂੰ ਇੰਨਾ ਪਤਾ ਨਹੀਂ ਵੀ ਤੁਹਾਡੇ ਤੱਕ ਗੱਲ ਪਹੁੰਚਾਉਣੀ ਪਊ ਵੀ ਇੱਥੇ ਸਰਨਾ ਨਹੀਂ।
ਚਲੋ ਇੱਕ ਦੋ ਬੰਦਿਆਂ ਨੇ ਮੈਨੂੰ ਹੋਰ ਰਾਏ ਦਿੱਤੀ ਵੀ ਤੁਸੀਂ ਆਹ ਗੱਲਾਂ ਦੱਸਣੀਆਂ ਤੀਆਂ। ਜਿੱਦਣ ਹੁਣ ਆਏ ਫਿਰ ਉਹ ਆਪਣੇ ਕੋਲ, ਫਿਰ ਮਿੱਤਰੋ ਆਪਾਂ ਉਹ ਗੱਲਾਂ ਵੀ ਉਹਨਾਂ ਨੂੰ ਦੱਸਾਂਗੇ। ਇੱਧਰ ਲਾਉਣਾ ਤੁਹਾਡਾ ਗੇੜਾ, ਪਰੇ ਦਿਖਾਉਂਦੇ ਤੁਹਾਨੂੰ ਦੂਜੇ ਕਿੱਲੇ ਵੀ। ਇਹ ਸਾਰੀ ਉਹ ਸਰਫੇਸ ਸੀਡਰ ਵਾਲੀ ਆ ਮਿੱਤਰੋ, ਜਮਾਂ ਹੀ ਥੱਲਿਓਂ ਮਿੱਟੀ ਉਹ ਬਣ ਗਈ। ਉਹ ਕਹਿੰਦੇ ਸਮਰਾਲਾ ਬਲਾਕ 'ਚ ਸਾਰੇ ਪੰਜਾਬ ਨਾਲੋਂ ਵੱਧ ਬਿਜਾਈ ਹੋਈ ਹੈ ਸਰਫੇਸ ਸੀਡਰ ਨਾਲ। ਇਹ ਬੋਰਡ ਲਾਇਆ ਸੀ ਰਸਤੇ ਦੇ ਆਪਣੇ, ਉਹ ਹਿਲਾ ਗਏ ਇਹਨੂੰ ਧੱਕਾ ਜਿਹਾ ਮਾਰ ਕੇ ਕੋਈ। ਉਹ ਅਸੀਂ ਆ ਇਹਦੇ ਨਾਲ ਖੰਭੇ ਨਾਲ ਬੰਨ੍ਹਤਾ ਫਿਰ। ਇੱਧਰੋਂ ਚਮਕ ਜਿਹੀ ਪੈਣ ਲੱਗ ਗਈ ਹੁਣ। ਲੈ ਵੀ ਮਿੱਤਰ, ਆਪਾਂ ਹੁਣ ਦੂਜੇ ਖੇਤਾਂ ਕੋਲ ਪਹੁੰਚ ਗਏ ਗਾਹਾਂ, ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਖੇਤ ਖੜ੍ਹੇ ਨੇ ਬਾਕੀ ਦੇ ਆਪਣੇ। ਦੇਖੋ ਬੱਲੀ।
ਉਹਨਾਂ ਦਾ ਫੋਨ ਆਊ ਆਉਣ ਤੋਂ ਪਹਿਲਾਂ ਇੱਕ ਦਿਨ। ਇਹ ਮਿੱਤਰੋ ਤੁਹਾਨੂੰ ਉਹਨਾਂ ਦੇ ਜਦ ਖੜ੍ਹੇ ਹੋਣਗੇ ਜਦੇ ਲਾਵਾਂਗੇ। ਹੋਰ ਦੋ ਚਾਰ ਮਿੱਤਰਾਂ ਦੀ ਰਾਏ ਲੈਂਦੇ ਆ ਵੀ ਦੱਸੋ ਤੁਸੀਂ ਕੋਈ ਤੁਹਾਨੂੰ ਜਿਹੜੀ ਸ਼ਿਕਾਇਤ ਆ ਆਪਾਂ ਦੱਸੀਏ ਅਫਸਰਾਂ ਨੂੰ। ਮੈਂ ਤਾਂ ਮਿੱਤਰੋ ਪੂਰੀਆਂ ਦੱਸੀਆਂ ਨੇ ਗੱਲਾਂ ਨੂੰ ਦੱਸ ਰੱਜ ਕੇ ਐਨ ਵੀ ਸਬਸਿਡੀਆਂ 'ਤੇ ਕੀ ਕੁਛ ਹੋ ਜਾਂਦਾ। ਇੱਕ ਜਗ੍ਹਾ ਮੈਂ ਵੀ ਖੜ੍ਹਾ ਕਿਸੇ ਮਿੱਤਰ ਮੇਲੀ ਕੋਲੇ, ਉਹਨਾਂ ਦੇ ਮਸ਼ੀਨ ਕਿਸੇ ਰਿਸ਼ਤੇਦਾਰੀ 'ਚ ਦੀ, ਫੋਟੋ ਉਹਦੀ ਖਿੱਚ ਕੇ ਦਿਖਾਤੀ। ਜਿਹੜਾ ਬੰਦਾ ਫੋਟੋ ਖਿੱਚਣ ਆਇਆ ਉਹਨੇ ਦਫ਼ਤਰ ਨੂੰ ਫੋਨ ਕਰਿਆ, ਕਹਿੰਦਾ ਜੀ ਇਹ ਤਾਂ ਬਹੁਤ ਪੁਰਾਣਾ ਮਾਡਲ ਮਸ਼ੀਨ ਆ ਜਿਹਦੀ ਫੋਟੋ ਖਿਚਾ ਰਹੇ ਹਾਂ। ਉਹ ਕਹਿੰਦਾ ਯਾਰ ਤੈਨੂੰ ਮੈਂ ਫੋਟੋ ਖਿੱਚਣ ਲਈ ਭੇਜਿਆ ਨਾ ਕਿ ਗੱਲਾਂ ਕਰਨ ਲਈ, ਤੂੰ ਇਹ ਮਸ਼ੀਨ ਦੀ ਫੋਟੋ ਖਿੱਚ ਲਿਆ। ਉਹ ਵਿਚਾਰਾ ਖਿੱਚ ਕੇ ਲੈ ਗਿਆ। ਉਹਨਾਂ ਨੂੰ ਤਾਂ ਮਿਲ ਗਈ ਸਬਸਿਡੀ ਅੱਧੋ ਅੱਧੀ। ਹੁਣ ਤੁਹਾਨੂੰ ਇੱਕ ਹੋਰ ਖੇਤ ਦਿਖਾਉਂਦੇ ਆ, ਦੇਖੋ ਗੋਲਿਆਂ ਆਹ ਹਾਲ ਆ ਕਣਕ ਦਾ। ਆ ਵੀ ਦੱਸਿਆ ਸੀ ਮੈਂ, ਦੇਖ ਲਓ ਸਾਡੇ ਸਮਰਾਲੇ ਦਾ ਹਾਲ। ਅਸੀਂ ਚਾਰ ਪੰਜ ਪਿੰਡ ਵਾਲੇ ਲਿਖ ਕੇ ਵੀ ਦੇ ਕੇ ਆਏ ਹਾਂ, ਕੋਈ ਮੌਕਾ ਦੇਖਣ ਨੂੰ ਨਹੀਂ ਪਹੁੰਚਿਆ। ਦੁਬਾਰਾ ਕਣਕ ਫੁੱਟਿਆ ਜੀ। ਆਹ ਮਾੜੀ ਮੋਟੀ ਜਿਹੀ ਧਲੀਆਂ ਵਿੱਚ ਰਹਿ ਗਈਆਂ ਸੀਗੀਆਂ, ਹੁਣ ਉਹ ਦੇਖੋ ਆਹ ਖੜੀਆਂ ਨੇ 20-30 ਬੱਲੀਆਂ, ਬਾਕੀ ਟੁੱਟੀ ਹੋਈ ਦੀ। ਆਹ ਦੁਬਾਰਾ ਫੁੱਟਿਆ ਜੀ। ਇਹਨੂੰ ਕੀ ਕਰੂ ਬੰਦਾ ਹੁਣ? ਉਹ ਕਹਿੰਦਾ ਕੋਈ ਵੀ ਦੇਖਣ ਨਹੀਂ ਆਇਆ। ਮਹਾ ਜੀ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਜੱਟਾਂ ਦਾ। ਆਹ ਦੇਖ ਲਓ ਲੈ, ਆਹ ਕਣਕ ਦੁਬਾਰਾ ਫੁੱਟੇ। ਆਹ ਦੇਖੋ ਖੇਤਾਂ ਦਾ ਹਾਲ ਇਹਨਾਂ ਦਾ। ਇਹ ਲਾਗ ਵਾਲੇ ਖੇਤ ਬਚ ਗਏ ਤੀ, ਇਹ ਖੇਤਾਂ ਦਾ ਆਹ ਹਾਲ ਆ। ਲੈ ਵੀ ਮਿੱਤਰੋ ਦੇਖੋ ਬੱਲੀ।
ਲਓ ਮਿੱਤਰੋ, ਜਿੱਦਣ ਸੈਕਟਰੀ ਸਾਹਿਬ ਤੇ ਉਹਨਾਂ ਦੇ ਨਾਲ ਕੋਈ ਹੋਰ ਅਫਸਰ ਆਊ, ਫੇਰ ਤੁਹਾਨੂੰ ਮਿਲਾਊਂ।